ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਬਣਾਉਣ ਲੱਗੇ ਆ ਆਲੂ ਨੋਟਰੀ ਦੀ ਸਬਜ਼ੀ। ਆਹ ਆਲੂ ਕੱਟੇ ਪਏ ਆ, ਆਹ ਨੋਟਰੀ ਪਾਣੀ 'ਚ ਬਾਲ ਕੇ ਰੱਖੀ ਆ, ਆ ਧਨੀਆ, ਇਧਰ ਲਾਗੇ ਤੇਰੀ ਚਾਹ। ਤੇ ਹੁਣ ਆਪਾਂ ਜੀਰਾ ਪਾ ਕੇ ਲਸਣ, ਅਦਰਕ ਤੇ ਪਿਆਜ਼, ਟਮਾਟਰ ਦਾ ਜਿਹੜਾ ਪੇਸਟ ਬਣਾਇਆ ਸੀ। ਤੇ ਹੁਣ ਆਪਾਂ ਪਾਤੀ ਹਲਦੀ, ਹੁਣ ਪਾਵਾਂਗੇ ਦੇਗੀ ਮਿਰਚ, ਹੁਣ ਲੂਣ ਚਮਚਾ ਇੱਕ, ਥੋੜੀ ਜਿਹੀ ਪਾਵਾਂਗੇ ਲਾਲ ਮਿਰਚ ਤੇ ਚਮਚਾ ਇੱਕ ਗਰਮ ਮਸਾਲਾ। ਲਓ ਜੀ, ਆਪਣੇ ਮਸਾਲੇ ਗਏ ਰਲ, ਹੁਣ ਇਹਨੂੰ ਆਪਾਂ ਭੁੰਨ ਭੁੰਨਾਂਗੇ। ਤੇ ਇੱਧਰ ਆਪਣੀ ਚਾਹ ਨੂੰ ਆ ਗਿਆ ਉਬਾਲਾ। ਗੈਸ ਕਰ ਦਈਏ ਬੰਦ ਤੇ ਚਾਹ ਲਈਏ ਪੁਣ। ਵੇਖੋ, ਲਓ ਜੀ, ਮਸਾਲਾ ਆਪਣਾ ਗਿਆ ਭੁੱਜਣ। ਤੇ ਹੁਣ ਆਪਾਂ ਥੋੜਾ ਜਿਹਾ ਪਾਈਏ ਪਾਣੀ ਕਿ ਚੰਗੀ ਤਰ੍ਹਾਂ ਭੁੱਜ ਜੂਗਾ। ਮਿਕਸਰ ਵਾਲੇ ਕੱਪ ਦੇ ਵਿੱਚ ਹੀ ਪਾਣੀ ਫੇਰ ਦਿੰਨੇ ਆਪਾਂ, ਜਿਹਦੇ 'ਚ ਆਪਾਂ ਪੇਸਟ ਬਣਾਇਆ ਸੀ। ਆ ਚਾਹ ਲੈ ਜਾਓ। ਟੋਫੀ ਨਹੀਂ ਚਾਹ ਨਾ ਖਾਈ ਦੀ। ਮੈਂ ਵੀਡੀਓ ਬਣਾਉਣ ਡਈ, ਲੋਕਾਂ ਨੂੰ ਪਤਾ ਲੱਗ ਜਾਣਾ ਭਾਈ ਟੋਫੀਆਂ ਖਾਂਦਾ। ਚਾਹ ਨਾਲ ਟੋਫੀਆਂ ਖਾਂਦਾ ਭਾਈ ਸਾਡਾ।
ਅਰਸ਼ ਦੀ।
ਨਾ, ਕੱਪ 'ਚ ਪਾਈ ਤੇ ਹੈਗੀ ਚਾਹ, ਹੋਰ ਕਿੱਥੇ ਪਾਉਣੀ ਆ?
ਅਰਸ਼।
ਅਰਸ਼ ਨੂੰ ਨਹੀਂ ਬਣਾਈ, ਅਰਸ਼ ਦੀ ਨਹੀਂ ਬਣਾਈ। ਪੱਖਾ ਛੱਡ ਦੋ। ਗਰਮੀ ਬਹੁਤ ਜ਼ਿਆਦੀ ਰਸੋਈ 'ਚ, ਭਾਵੇਂ ਰਸੋਈ ਲੌਬੀ ਦੇ ਵਿੱਚ ਹੀ ਆ, ਪਰ ਫਿਰ ਵੀ ਬਹੁਤ ਜ਼ਿਆਦੀ ਗਰਮੀ ਹੈ। ਸਤਿਗੁਰੂ ਆਪ ਹੈ। ਗਰਮ ਪਾਣੀ ਹੈ, ਸਕਲਾ ਗਰਮ ਹੈ। ਲਓ ਜੀ, ਤੇ ਇਧਰ ਆਪਣਾ ਮਸਾਲਾ ਗਿਆ ਬਣ। ਹੁਣ ਆਪਾਂ ਇਹ ਚ ਪਾ ਦਈਏ ਜੀ। ਹਾਏ, ਅਜੇ ਵੀ ਸਗਲਾ ਤੱਤਾ ਹੈ। ਪਾਤੀਆਂ ਆਪਾਂ ਨਿਊਟਰੀਆਂ ਤੇ ਹੁਣ ਪਾ ਦਈਏ ਆਪਾਂ ਆਲੂ। ਤੇ ਕਿਉਂਕਿ ਮੈਂ ਮੋਬਾਈਲ ਆਪ ਹੀ ਫੜਿਆ ਨਾ, ਇਸ ਕਰਕੇ ਤੁਹਾਨੂੰ ਸ਼ਾਇਦ ਵੀਡੀਓ ਕੁਛ ਘੱਟ ਦੀਂਹਦੀ ਹੋਵੇ ਇਸ ਵਕਤ। ਨਿਆਣੇ ਹੁਣ ਕੇ ਆਖੇ ਨਹੀਂ ਲੱਗਦੇ। ਇਹਨਾਂ ਨੂੰ ਆਪਾਂ ਜਾਈਏ ਸਬਜ਼ੀ ਨੂੰ ਰਿੱਝਣ, ਤੇ ਆਪਾਂ ਓਨਾ ਚਿਰ ਪੀ ਲਈਏ ਚਾਹ ਜਿਹੜੀ ਬਣਾਈ ਆ। ਫਿਰ ਆਪਾਂ ਨਾਲ ਧਨੀਆ ਧੋ ਕੇ ਪਾਉਂਦੇ ਆ। ਵੇਖੋ ਸਬਜ਼ੀ ਦਾ ਕਲਰ ਵੇਖੋ ਕਿੰਨਾ ਸੋਹਣਾ ਆਇਆ, ਮਸਾਲਾ ਭੁੱਜ ਗਿਆ, ਸਬਜ਼ੀ ਆਪਣੀ ਤਿਆਰ ਹੋਊਗੀ। ਹੁਣ ਆਪਾਂ ਕੜਾਹੀ ਤੇ ਦੇ ਦਈਏ ਢੱਕਣ। ਨਿਆਣਿਆਂ ਨੇ ਪੀਜ਼ਾ ਬਣਾ ਬਣਾ ਕੜਾਹੀ ਦੀ ਬਹੁਤ ਡੰਡ ਲਾਤੀ, ਪਰ ਕੋਈ ਗੱਲ ਨਹੀਂ, ਇਹ ਫਿਰ ਵੀ ਪੀਜ਼ਾ ਬਣਦਾ ਰਹਿਣਾ। ਹੁਣ ਆਪਾਂ ਕੜਾਹੀ ਜਿਹੜੀ ਇਹ ਚੇਂਜ ਨਹੀਂ ਕਰਨੀ। ਹੁਣ ਆਪਾਂ ਗੁੰਨਦੇ ਹਾਂ ਆਟਾ, ਫਿਰ ਪ੍ਰਸ਼ਾਦੇ ਲਾਉਣੇ। ਅੱਜ ਚੁੱਲ੍ਹੇ ਤੇ ਲਾਉਣੇ ਪ੍ਰਸ਼ਾਦੇ। ਅਸੀਂ ਰਾਤੀ ਵੀ ਚੁੱਲ੍ਹੇ ਤੇ ਲਾਏ ਸੀ, ਕਿਉਂਕਿ ਰਸੋਈ ਦੇ ਵਿੱਚ ਬਹੁਤ ਗਰਮੀ ਆ, ਇੱਥੇ ਫੁਲਕੇ ਨਹੀਂ ਲੈਂਦੇ, ਹਵਾ ਨਹੀਂ ਆਉਂਦੀ ਕਿਸੇ ਬੰਨਿਓ, ਇਸ ਕਰਕੇ ਪਰਸੋਂ ਤੰਦੂਰੇ ਲਾਏ ਸੀ ਤੇ ਵੇਹਨੇ ਆ, ਹੋ ਸਕਿਆ ਤੇ ਤੰਦੂਰ ਹੀ ਲਾ ਲੈਣਾ। ਚੁੱਲ੍ਹੇ ਨਾਲੋਂ ਛੇਤੀ ਲਹਿ ਜਾਂਦੀਆਂ ਤੰਦੂਰ ਤੇ ਰੋਟੀਆਂ। ਲਓ ਜੀ, ਇੱਥੋਂ ਵਾਲੇ ਆਪਾਂ ਲਾਈਟ ਬੰਦ ਕਰ ਦਈਏ। ਤੜਕਾ ਸਬਜ਼ੀ ਨੂੰ ਦਿੱਤਾ ਲਾ, ਸਬਜ਼ੀ ਆਪਣੀ ਡਈ ਬਣਨ। ਫਿਰ ਆਪਾਂ ਗੁੰਨਦੇ ਹਾਂ ਆਟਾ, ਨਾਲ ਪ੍ਰਸ਼ਾਦੇ ਲਾਉਣੇ, ਵੇਹਨੇ ਆ ਤੰਦੂਰ ਤਾਉਂਦੇ ਆ ਕਿ ਚੁੱਲ੍ਹੇ ਤੇ ਲਾਉਣੇ ਆ। ਫਿਰ ਮਿਲਦੇ ਆ ਤੁਹਾਨੂੰ।